ਇੱਕ ਮਿੰਟ।
ਤੇ ਫਿਰ ਖਾਧੀ ਤਾਂ ਹੈ ਨਹੀਂ। ਕਿਉਂ ਇਹਦੇ ਕੀ ਲੱਤਾਂ ਹੈ ਨਹੀਂ ਵੀ ਤੂੰ
ਕੋਲੇ ਹੋਏ ਨਾ ਜਿਆਦੇ।
ਮੈਨੂੰ ਕਹਿੰਦਾ ਬਾਈ ਇੱਕ ਸੌ ਵੀਹ ਹੋਇਆ, ਮੈਂ ਪੰਜ ਵਜੇ ਲਾ ਕੇ ਆਉਣਾ ਹੀ। ਬਾਈ ਨਾ ਇਹਦਾ ਟਾਈਮ ਹੀ ਲੱਗਣ ਦਾ ਲੰਘ ਗਿਆ।
ਬੀੜੀ ਪੀ ਜਾਨਾ ਮੈਂ ਕਾਹਨੂੰ ਓਏ।
ਹਾਂ, ਗੱਲ ਹੋ ਗਈ ਟਾਈਮ ਮੇਰਾ ਸਾਲਾ ਜਿਹੜੀ ਕੋਈ ਨਹੀਂ ਸੀ
ਕਿੱਥੋਂ ਭਰਦੇ ਆ ਅੱਜ? ਅੱਜ ਕਿੱਥੋਂ ਭਰਦੇ ਆ?
ਅੱਜ ਚੌਦੋਂ ਬਾਈ
ਅੱਛਾ, ਕਿੰਨੇ ਵਜੇ ਆਏ ਸੀ ਅੱਜ? ਤਾਂ ਸੁਨੇਹਾ ਹੈ ਜੀ
ਨੌ ਵਜੇ ਤਾਂ ਆਈ ਗਈ ਸੀ।
ਨੌ ਵਜੇ, ਲੇਟ ਹੋ ਗਏ ਰਾਜੂ ਭਾਈ।
ਉਹ ਸਾਰਾ ਲੇਬਰ ਹੀ
ਕਿਹੜੀ ਆ ਬਾਈ ਦੀ ਟਰਾਲੀ ਹੈਗੀ? ਪੱਖੋਂ ਤੋਂ ਆਏ? ਠੀਕ ਹੈ।
ਉਹ ਕਾਪੀ ਉਹਨੇ ਕੋਈ ਬਾਤ
ਸ਼ੈੱਡ ਆ ਨਾ ਬਈ ਅੱਜ ਤਾਂ।
ਦੇ ਉਹ ਗਲੀ
ਉਹ ਭਾਂਡਾ ਤਾਂ ਬੰਦੇ ਦਾ ਭਰਪੂਰ ਹੋਇਆ ਬੈਠਾ ਤੂੰ ਯਾਰ।
ਹੂੰ
ਮਿਲਿਆ ਤੈਨੂੰ ਫੇਰ ਉੱਠਣਾ ਪਊ।
ਕਿੰਨੇ ਵਜੇ ਭਰ ਦੋਗੇ ਅੱਜ ਬਈ?
ਚਾਰ ਵਜੇ।
ਡੇਢ ਕੁ ਵਜੇ ਨੂੰ, ਦੋ ਦੋ ਵਜੇ ਨੂੰ ਪੱਲਾ ਮੋੜ ਦੇਣਾ ਇਹਦਾ।
ਪੁੱਛ ਲਾ ਆ ਮੰਗਰਾ ਫਿਰਦਾ ਕੈਨੂੰ ਪੁੱਛ ਲਾ।
ਡਾਕਟਰ
ਇਹਨੂੰ ਬਚਾਓ ਨਾ ਯਾਰ।
ਹਾਂ ਉਸਤਾਦ, ਕਿੰਨੇ ਵਜੇ ਭਰ ਦੋਗੇ ਅੱਜ?
ਬਾਬਾ ਵੀਡੀਓ ਨਾ ਪਾ ਦੀ ਆਹ ਆਹ ਦੇਖ ਲੈ ਮੈਂ ਕੀ ਕਰੀ ਜਾਂਦਾ।
ਠੀਕ ਆ,
ਗਿਆਰਾਂ ਵੱਜਣ ਵਾਲਾ, ਡੇਢ ਵਜੇ ਨੂੰ ਤਾਂ ਮਾਰਤੀ ਜਾਣ ਤੇ ਯਾਰ।
ਠੀਕ।
ਮੈਂ ਬਣਾਉਣ ਤੀ ਆਉਣਾ ਯਾਰ, ਮੇਰਾ ਨਹੀਂ ਅੰਦਰ ਜੀ ਯਾਰ।
ਬਾਬਾ
ਕੋਈ ਨਾ, ਅੱਜ ਲੈ ਲੈਂਦੇ ਤਾਂ ਵਿੱਚ ਵੜਦਾ ਨਹੀਂ ਹੁੰਦਾ ਯਾਰ ਇਹ ਫਿਰ।
ਉਹ ਲੈਟਰ ਫੜਾ ਦੇ। ਹਾਂ
ਸ਼ੈੱਡ ਦਿਖਾਉਣੇ ਆ ਬਈ ਤੁਹਾਨੂੰ ਕਿਹੜਾ ਹੈਗਾ। ਟਰਾਲੀ ਹੋ ਖੜੀ ਹੈਗੀ, ਚਾਰ ਪੰਜ ਬੰਦਿਆਂ ਦੀ ਵਾਟ ਤੇ ਪੰਜ ਛੇ ਬੰਦੇ ਲੱਗਣਗੇ।
ਸੱਤ ਮਿੰਟ ਰਹਿੰਦੇ ਆ ਗਿਆਰਾਂ ਵਜੇ।
ਆਹ ਸ਼ੈੱਡ ਆ ਬਈ ਅੱਜ। ਸ਼ੈੱਡ ਤਾਂ ਬਹੁਤ ਵੱਡਾ ਹੈਗਾ ਖਰਾ। ਬਵੰਜਾ ਟਰਾਲੀਆਂ ਕਹਿੰਦਾ ਬਈ ਇਹਦੇ ਚ। ਬਾ ਸੈਂਤੀ ਛੱਤੀ ਟਰਾਲੀਆਂ ਪੈਂਦੀਆਂ ਇਹਦੇ ਚ, ਚਾਲੀ ਵੀ ਪੈ ਜਾਂਦੀਆਂ ਕਿਸੇ ਚ। ਆਹ ਖੜੀ ਆ ਟਰਾਲੀ।
ਗੋਰੀ ਭਾਂਡਾ ਜੇ ਬਾਈ ਗੱਲ ਕਰਨਾ ਚੱਜ ਨਾਲ ਯਾਰ, ਪਹਿਲਾਂ ਗੱਲ ਕਰ। ਮੈਂ ਪਰਾਂ। ਹਾਂ, ਹੁਣ ਬੋਲ। ਹਾਂ,
ਮਾਰਤੀ ਬਾਟੀ ਤਾਂ ਵਾ ਗਿਆਰਾਂ ਵੱਜਣ ਵਾਲੇ ਆ।
ਚਾਹ ਪੀਨੇ ਆ ਬਾਈ, ਚਾਹ ਪੀਨੇ ਆ ਵੱਡੇ ਭਾਈ। ਸਿੰਘ ਵਾਲੇ ਸੁਬਾਹ ਕਿੰਨੇ ਵਜੇ ਆਵਾਂ?
ਲੈ ਬਾਈ ਬਾਟੀ ਬਾਟੀ।
ਇਹਨੂੰ ਵੀ ਪੁੱਛ ਲਓ। ਆ ਆ ਬੰਦਾ ਸਾਡਾ ਤਿਆਰ ਆ ਬਈ, ਬੀੜੀ ਪੀ ਬੈਠਾ ਸਾਰਿਆਂ ਨੂੰ ਪਹਿਲਾਂ ਚਾਹ ਪੀ
ਸ਼ਾਮ ਦੀ ਜਾਗੋ ਨਾ ਜਾਗੋ ਫਿਰ
ਅਸੀਂ ਤਾਂ ਤਿਆਰ
ਬੈਠਾ।
ਯਾਰ।
ਆ ਜਾਵਾਂ ਆਟੋਮੈਟਿਕ ਬਾਬਾ
ਇਹ ਰੈਡੀ ਆ ਜਮਾ ਪੰਡ ਚੱਕਣ ਵਾਸਤੇ।
ਅੱਛਾ,
ਇਹ ਪਤੰਦਰ ਪਤਾ ਨਹੀਂ ਕੀ ਕਰਦਾ।
ਚੱਲ ਕੋਈ ਨਾ, ਮੈਂ ਨਾਲ ਵੀ ਜਾ ਆਉਂਗਾ ਜਾਗੋ। ਕਿੰਨੇ ਕੁ ਵਜੇ ਆਵਾਂ ਪਿੰਡ?
ਮਿੱਤਰ ਦਾ ਖਾਣਾ ਭੁੱਲ ਗਏ ਯਾਰ।
ਇਹਦੀਆਂ ਸ਼ਾਰਟ ਵੀਡੀਓ ਵੀਡੀਓ ਵੀ ਬਹੁਤ ਹੁੰਦੀਆਂ ਹਨਾ ਬਈ ਯਾਰ YouTube ਤੇ।
ਪੱਕਾ ਨਾ ਕੱਲ ਨੂੰ?
ਉਹੀ ਆ ਨਾ ਇਹ?
ਜੋਗਰਾਜ ਆ ਇਹ, ਜੋਗਰਾਜ ਦਾ ਛੋਟਾ ਭਾਈ ਆ।
ਅੱਛਾ,
ਬਸ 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 ਭੁੱਲ ਗਿਆ ਮੈਂ ਗੱਲਾਂ ਗੱਲਾਂ ਤੇ ਯਾਰ।
ਅੱਜ ਚੱਲ ਆਉਣਾ ਹੱਲੇ ਉੱਧਰ, ਠੀਕ ਆ। ਉਹ ਚਾਹ ਲੈ ਦੇ ਪਵਾ ਕੇ ਯਾਰ ਬਾਈ ਮਣੇ ਯਾਰ।
ਤੇ ਤੂੰ ਜਾ ਨਾ ਉੱਠ ਕੇ, ਤੈਨੂੰ ਲਿਆ ਕੇ ਕਿਹੜਾ ਦੇਊਗਾ
ਕਿਹੜਾ ਪਿੰਡ ਕਹਿੰਦਾ ਓਏ?
ਉਹ ਮੈਂ ਗੱਲ ਕਰੀ ਜਾਂਦਾ, ਇੱਕ ਮਿੰਟ ਕਰ ਜਾ।
ਇੱਥੇ? ਸਾਲਾ ਗੱਲ ਬਦਲ ਜਾ।
ਡੇਟ ਬੁੱਕ ਕਰ ਲਗੇ ਗੱਲ
ਉਹ ਹੋਰ।
ਸਾਰੇ ਨਵੀਂ ਜਿਹੀ ਉਮਰ ਦੇ ਮੁੰਡੇ ਆ ਬਾਈ ਤੁਹਾਡੇ ਨਾਲ, ਹਨਾ?
ਚੱਲ ਚੱਲ ਚੱਲ, ਉਹ ਆ ਕੇ
ਇਹਦਾ ਮੈਂ ਆ, ਮੈਂ ਥੋੜਾ ਜਿਹਾ ਇਹਨਾਂ ਨਾਲ
ਇਹ ਨਵੇਂ ਆ ਬਾਈ, ਨਵੇਂ ਆ, ਕਿਤੇ ਮਰਜ਼ੀ ਲਾ ਲਓ ਇਹਨਾਂ ਨੂੰ।
ਪਾਲ ਲੱਗਿਆ ਹੁੰਦਾ ਉੱਤੇ
ਛੋਟਾ ਗਾ,
ਅੱਛਾ।
ਮੈਂ
ਵੀ ਆਉਂਦਾ।
ਮੈਂ ਤੇ ਖਾ ਰਿਹਾ ਹੁਣ ਇੱਕ।
ਅੱਜ ਬਣਾਉਣ ਤੇ ਲੱਗ ਰਿਹਾ ਦੇਖੀ ਜੀ।
ਹੂੰ।
ਇਹ ਨਵੇਂ ਮੁੰਡੇ ਆ ਬਾਈ, ਯੰਗਸਟਰ।
ਭੈਣ ਯਾਰ, ਸੋਚਦਾ ਨਹੀਂ ਗੱਲ।
ਦਿਹਾੜੀ ਕਿੰਨੀ ਬਣ ਜਾਂਦੀ ਹੈ ਬਾਈ?
ਅੱਠ ਅੱਠ ਸੌ
ਉਹਦਾ ਸੱਤ ਅੱਠ ਸੌ ਬਣਾ ਦਾਂਗੇ।
ਅੱਠ ਸੌ ਰੁਪਇਆ ਬਣ ਜਾਂਦਾ ਗਾ। ਅੱਛਾ। ਉਹ ਪੈ ਗਿਆ ਬਾਈ ਯਾਰ ਤੜਕੀ। ਉਹ ਮੁੰਡਾ ਕਿਵੇਂ ਪੈ ਗਿਆ ਤੜਕੀ?
ਪੜਨ ਵਾਲਾ ਮੁੰਡਾ ਬਾਈ ਅੱਜ ਪਹਿਲਾ ਦਿਨ ਆਇਆ।
ਅੱਛਾ।
ਆ ਗਈ।
ਅਸੀਂ ਦਾਰੂ ਦੇ ਸ਼ੌਕੀਨ ਵੱਧ ਆ।
ਇਹ ਪੜਨ ਵਾਲਾ ਮੁੰਡਾ ਉਹਦੇ ਫੀਸ ਫੂਸ ਜੋਗੇ ਲੈ ਜਾਂਦਾ।
ਅੱਛਾ ਅੱਛਾ।
ਦਾਰੂ ਨਾਲ ਤਾਂ ਵਿਆਹੀ ਕਰਾਈ ਬੈਠੇ ਆ।
ਕਾਪੀ ਓਏ, ਅੱਲਾ ਕਾਪੀ ਉਰੇ ਹੀ ਮੜਾ। ਤੇ ਗੱਲ ਦੱਸਾਂ, ਨਾਲੇ ਬੀੜੀ ਭਰੀ ਇਹਨੇ ਜਾਬਾ ਕਿ ਨਹੀਂ ਥੋੜੀ।
ਲੈ ਲੈਟਰ ਦੇ ਓਏ।
ਬੀੜੀ ਦੇ ਨਾਲ ਰਿੱਕਾ ਕੇ ਲੱਗ ਜਾਂਦਾ ਨਾ।
ਬੰਦ ਕਰ ਦਿਆ ਕਰਨਾ ਕਿਸੇ ਵੇਲੇ ਤਾਂ।
ਭਰਾ ਬਣ ਕੇ ਬੰਦ ਕਰ।
ਕੀ ਕਰੀਏ ਫਿਰ, ਕੀ ਕਰੀਏ ਫਿਰ?
ਦਾਰੂ ਤਾਂ ਦਾਰੂ।
ਕਬੂਤਰਾਂ ਨੂੰ ਕਰੀ ਜਾਂਦਾ।
ਆ।